ਉਹ ਹੈਲੋ, ਇੱਧਰ ਦੇਖੋ ਕੀ ਹੋਇਆ। ਉਹ ਮੈਂ ਤੁਹਾਨੂੰ ਹੀ ਕਹਿ ਰਹੀ ਹਾਂ, ਜਰਾ ਮੇਰੇ ਵੱਲ ਦੇਖੋ ਤਾਂ ਸਹੀ। ਤੁਸੀਂ ਉਦਾਸ ਕਿਉਂ ਹੋ? ਕੁਝ ਬੇਚੈਨ ਵੀ ਲੱਗ ਰਹੇ ਹੋ, ਥੋੜਾ ਰੋਏ ਹੋਏ ਵੀ ਲੱਗ ਰਹੇ ਹੋ, ਅੱਖਾਂ ਦੱਸ ਰਹੀਆਂ ਕਿ ਕੁਝ ਹੋਇਆ ਅੱਜ। ਨਹੀਂ ਦੱਸਣਾ? ਨਾ ਸਹੀ, ਫਿਰ ਤੁਹਾਡੀ ਮਰਜ਼ੀ। ਫਿਰ ਮੈਨੂੰ ਦੱਸ ਲੈਣ ਦਿਓ ਕਿ ਤੁਸੀਂ ਅੱਜ ਸੋਮਵਾਰ ਵਾਲੇ ਦਿਨ ਉਦਾਸ ਕਿਉਂ? ਮੈਂ ਡਾਕਟਰ 13 ਕੌਰ ਹਾਜ਼ਰ ਹਾਂ ਲੈ ਕੇ ਇੱਕ ਨਵੀਂ ਵੀਡੀਓ। ਅੱਜ ਦਾ ਤਾਂ ਮੇਰਾ ਵਿਸ਼ਾ ਹੀ ਇਹੀ ਹੈ ਕਿ ਮੈਂ ਮਨੁੱਖੀ ਮਨ ਦੇ ਉਸ ਸੁਭਾਅ ਬਾਰੇ ਗੱਲ ਕਰਾਂਗੀ ਜਿਹੜਾ ਪਲ ਪਲ ਬਦਲਦਾ ਆ, ਕਦੇ ਸ਼ਾਂਤ ਹੋ ਜਾਂਦਾ, ਕਦੇ ਤੀਬਰ ਲਹਿਰਾਂ ਵੇਗ ਉੱਠਦੇ ਨੇ ਤੇ ਕਦੇ ਬਿਨਾਂ ਕਾਰਨ ਫੁਰਨਿਆਂ ਦੀ ਲਹਿਰ ਲੈ ਕੇ ਆ ਜਾਂਦਾ ਹੈ। ਮਨ ਹੈ ਨਾ ਬੇਲਗਾਮ ਮਥਰਾ ਘੋੜਾ। ਹਫਤੇ ਦੇ ਹਰ ਦਿਨ ਦੇ ਨਾਲ ਨਾਲ ਇੱਕ ਵੱਖਰੀ ਊਰਜਾ ਮਨ ਤੇ ਪ੍ਰਭਾਵ ਕਿਵੇਂ ਪਾਉਂਦੀ ਹੈ, ਇਸ ਵੀਡੀਓ 'ਚ ਤੁਸੀਂ ਜਾਣੋਗੇ ਕਿ ਇਹ 7 ਦਿਨ ਮਨ ਦੇ ਵੇਗ ਤੇ ਚਾਲ ਕਿਵੇਂ ਬਦਲਦੇ ਤੇ ਹਰ ਦਿਨ ਦੀ ਊਰਜਾ ਨੂੰ ਸੰਤੁਲਿਤ ਕਰਨ ਲਈ ਸਭ ਤੋਂ ਪ੍ਰਭਾਵਸ਼ਾਲੀ ਉਪਾਅ ਵੀ ਡਾਕਟਰ 13 ਕੌਰ ਦੱਸੇਗੀ। ਮੇਰੇ ਕੋਲੋਂ ਸਾਰੇ ਉਪਾਅ ਮੌਜੂਦ ਨੇ। ਹਫਤੇ ਦੇ 7 ਦਿਨ ਤੇ ਮਨੁੱਖੀ ਮਨ ਉੱਤੇ ਉਹਨਾਂ ਦੇ ਪ੍ਰਭਾਵ ਦੀ ਗੱਲ ਸ਼ੁਰੂ ਕਰਨ ਲੱਗੀ ਹਾਂ ਮੈਂ। ਮੇਰੀ ਕੋਸ਼ਿਸ਼ ਆ ਕਿ ਮੇਰੇ ਦਰਸ਼ਕ 7 ਦਿਨ ਖੁਸ਼ ਰਹਿਣ, 7 ਦਿਨ। ਸੋ 7 ਦਿਨ ਦੇ ਉਪਾਅ ਨਾਲ ਹੀ ਦੱਸਾਂਗੀ ਜੋ 100% ਅਸਰਕਾਰਕ ਤੇ ਕਾਰਗਰ ਸਿੱਧ ਹੋਣਗੇ, ਤਾਂ ਜੋ 7 ਦਿਨਾਂ ਚੋਂ ਕੁਝ ਦਿਨ ਉਹ ਹੁੰਦੇ ਆ ਜਿਨ੍ਹਾਂ ਦੀ ਮਾੜੀ ਔਰਾ ਹੁੰਦੀ ਹੈ, ਮਾੜੀ ਐਨਰਜੀ ਹੁੰਦੀ ਹੈ, ਉਹ ਆਪਣੀ ਮਾੜੀ ਐਨਰਜੀ ਨਾਲ ਤੁਹਾਨੂੰ ਢਹਿ ਢੇਰੀ ਨਾ ਕਰ ਸਕਣ। ਘੱਟੋ ਘੱਟ ਇੰਨੀ ਕੋਸ਼ਿਸ਼ ਜ਼ਰੂਰ ਮੇਰੀ ਰਹੇਗੀ। ਸੋ ਗੱਲ ਕਰਾਂਗੇ ਹਫਤੇ ਦੇ ਪਹਿਲੇ ਦਿਨ ਸੋਮਵਾਰ ਦੀ। ਚੜ੍ਹਦੀ ਕਲਾ 'ਚ ਰਹਿਣਾ। ਸੋਮਵਾਰ ਦੀ ਗੱਲ ਸ਼ੁਰੂ ਕਰਾਂ ਤਾਂ ਚੰਦਰਮਾ ਦੀ ਐਨਰਜੀ ਹੁੰਦੀ ਹੈ। ਚੰਦਰਮਾ ਦੀ ਊਰਜਾ ਮਨ ਨੂੰ ਨਰਮ ਤੇ ਸੰਵੇਦਨਸ਼ੀਲ ਕਰ ਦਿੰਦੀ ਹੈ। ਓਵਰ ਸੈਂਸਿਟਿਵ ਹੁੰਦੇ ਹਾਂ ਅਸੀਂ ਮੰਡੇ ਨੂੰ। ਸਾਡੀ ਸੋਚ ਵਿੱਚ ਗਹਿਰਾਈ ਆਉਂਦੀ ਆ ਤੇ ਅੰਤਰਮੁਖੀ ਚੇਤਨਾ ਸਾਡੀ ਜਾਗਦੀ ਹੈ। ਸੋਮਵਾਰ ਵਾਲੇ ਦਿਨ ਮਨ 'ਚ ਹੌਲੀ ਹੌਲੀ ਚਿੰਤਾਵਾਂ, ਅੰਦਰ ਹੀ ਅੰਦਰ ਬੇਚੈਨੀਆਂ ਉੱਭਰ ਸਕਦੀਆਂ। ਪਰਿਵਾਰਕ ਵਚਨਾਂ ਤੇ ਅਸਰ ਜ਼ਿਆਦਾ ਹੁੰਦਾ ਹੈ। ਜਿਹੜੇ ਜ਼ੁਬਾਨ ਤੇ ਅਸੀਂ ਬੋਲ ਬੋਲਦੇ ਹਾਂ, ਉਹਨਾਂ ਵਿੱਚ ਵੀ ਕਈ ਵਾਰੀ ਨੈਗੇਟਿਵਿਟੀ ਜ਼ਿਆਦਾ ਹੋ ਜਾਂਦੀ ਹੈ। ਇਸ ਦਿਨ ਦਿਲ ਦੇ ਭਾਵ ਜ਼ਿਆਦਾ ਹਾਵੀ ਹੁੰਦੇ ਆ, ਬਜਾਏ ਦਿਮਾਗ ਤੋਂ ਸੋਚਣ ਦੇ ਅਸੀਂ ਦਿਲ ਤੋਂ ਜਜ਼ਬਾਤਾਂ ਨਾਲ ਸੋਚਦੇ ਹਾਂ। ਇੱਕ ਉਪਾਅ ਕਰ ਲੈਣਾ, ਇਸ ਭਾਵੁਕਤਾ ਤੋਂ ਨਿਜਾਤ ਪਾਉਣੀ ਹੈ।
ਸਵੇਰੇ ਠੰਡੇ ਦੁੱਧ ਦੀ ਇੱਕ ਬੂੰਦ, ਕੋਸਾ ਨਾ ਹੋਵੇ, ਗਰਮ ਨਾ ਹੋਵੇ, ਨਾਰਮਲ ਹੋ ਜਾਏ, ਇੱਕ ਬੂੰਦ ਸਿਰਫ ਘਰ ਦੇ ਮੁੱਖ ਦਰਵਾਜ਼ੇ ਤੇ ਛਿੜਕ ਆਓ। ਇਹਦੇ ਨਾਲ ਚੰਦਰ ਤੱਤ ਸ਼ਾਂਤ ਹੋ ਜਾਣਾ, ਮਨ ਨਰਮ ਰਹੇਗਾ ਪਰ ਰੁਆਂਸਾ ਨਹੀਂ ਰਹੇਗਾ ਤੇ ਜੋ ਦਿਲ ਦੇ ਵਿੱਚ ਗੜਬੜ ਉੱਠ ਰਹੀ ਹੈ ਉਹ ਡਾਊਨ ਹੁੰਦੀ ਹੈ ਨਾ ਜਿਹੜੀ, ਉਹ ਘਟਦੀ ਹੈ, ਉਹ ਤੁਹਾਨੂੰ ਚੜ੍ਹਦੀ ਕਲਾ 'ਚ ਵਾਪਸ ਲਿਆ ਦੇਗੀ। ਅਗਲਾ ਦਿਨ ਹੈ ਮੰਗਲਵਾਰ। ਮੰਗਲਵਾਰ ਦੀ ਤਿੱਖੀ ਸ਼ਕਤੀ ਤੁਹਾਡੇ ਤੇ ਕੀ ਅਸਰ ਪਾਉਂਦੀ ਹੈ? ਮੰਗਲ ਦੀ ਅਗਨੀ ਊਰਜਾ, ਮੰਗਲ ਦਾ ਅੱਗ ਤੱਤ ਮਨ ਵਿੱਚ ਤੁਰੰਤ ਪ੍ਰਕਿਰਿਆ ਪੈਦਾ ਕਰਦਾ, ਤੁਰੰਤ। ਗੁੱਸੇ ਦਾ ਭਾਵ ਵਧਿਆ ਹੁੰਦਾ ਹੈ ਮੰਗਲਵਾਰ ਵਾਲੇ ਦਿਨ ਤੇ ਸਹਿਣਸ਼ੀਲਤਾ ਸਾਡੀ ਘਟੀ ਹੁੰਦੀ ਹੈ, ਬਰਦਾਸ਼ਤ ਕਰਨ ਦਾ ਮਾਦਾ ਜ਼ੀਰੋ। ਮਨੁੱਖ ਨੂੰ ਤਿੱਖੇ ਫੈਸਲੇ ਲੈਣ ਦੀ ਪ੍ਰਵਿਰਤੀ ਕਿ ਝਟਪਟ ਮੈਂ ਕਰ ਲੈਣਾ, ਓਵਰ ਕੌਨਫੀਡੈਂਸ ਜਿਹਾ ਆ ਜਾਂਦਾ, ਮੰਗਲ ਲਿਆਉਂਦਾ ਇਹ ਕਿ ਬਿਨਾਂ ਸੋਚੇ ਸਮਝੇ ਮੈਂ ਫੈਸਲਾ ਲੈ ਲਿਆ। ਮਾਨਸਿਕ ਤਣਾਅ ਚਿੱਤ ਤੇ ਹਾਵੀ ਰਹਿੰਦਾ ਹੈ। ਮੰਗਲਵਾਰ ਵਾਲੇ ਦਿਨ ਵਿਰੋਧੀ ਵਿਚਾਰ ਆਉਂਦੇ ਆ, ਤਕਰਾਰ ਪਰਿਵਾਰਾਂ 'ਚ ਬਹੁਤ ਹੁੰਦਾ, ਲੜਾਈ ਝਗੜੇ, ਛੋਟੀ ਮੋਟੀਆਂ ਜਿਹੜੀਆਂ ਕਮੀਆਂ ਪੇਸ਼ੀਆਂ ਇੱਕ ਦੂਜੇ ਦੇ ਨੁਕਸ ਕੱਢ ਕੱਢ ਕੇ ਲੜਨ ਦੀ ਭਾਵਨਾ ਬਣੀ ਰਹਿੰਦੀ ਹੈ, ਸੰਭਾਵਨਾ ਉੱਭਰਦੀ ਰਹਿੰਦੀ ਹੈ। ਉਪਾਅ ਕਰ ਲਿਓ, ਸ਼ਾਮ ਦੇ ਵੇਲੇ ਗੁੜ, ਥੋੜ੍ਹੀ ਜਿਹੀ ਡਲੀ ਤੇ ਲਾਲ ਮਿਰਚ ਦਾ ਐਵੇਂ ਟੁਕੜਾ ਮਾਤਰ ਛੋਟਾ ਜਿਹਾ, ਉਹ ਜਲਦੀ ਅੱਗ 'ਚ ਸਿੱਟ ਦੇਣੀਆਂ ਦੋਨੋਂ ਚੀਜ਼ਾਂ। ਇਹਦੇ ਨਾਲ ਮੰਗਲ ਦੀ ਅਗਨੀ ਸ਼ਕਤੀ ਸੰਤੁਲਿਤ ਹੁੰਦੀ ਹੈ, ਬੈਲੈਂਸਡ ਹੁੰਦੀ ਹੈ ਤੇ ਗੁੱਸੇ ਦੀ ਤਪਸ਼ ਦਾ ਲੈਵਲ ਥੱਲੇ ਨੂੰ ਆਉਣਾ ਸ਼ੁਰੂ ਹੋ ਜਾਂਦਾ ਹੈ। ਅਗਲਾ ਦਿਨ ਹੈ ਜੀ ਬੁੱਧਵਾਰ, ਹਫਤੇ ਦਾ ਬੁੱਧ, ਬੁੱਧ ਦੀ ਸਪਸ਼ਟ ਬੁੱਧੀ। ਬੁੱਧ ਦੀ ਊਰਜਾ ਸਾਡੇ ਵਿਚਾਰਾਂ ਨੂੰ ਸਪਸ਼ਟਤਾ ਦਿੰਦੀ ਹੈ ਤੇ ਸੰਤੁਲਨ ਪ੍ਰਦਾਨ ਕਰਦੀ ਹੈ। ਬੁੱਧਵਾਰ ਵਾਲੇ ਦਿਨ ਦਿਮਾਗ ਤੇ ਸਾਡੇ ਬੋਲ, ਮਤਲਬ ਬੁੱਧੀ ਤੇ ਜ਼ੁਬਾਨ ਦੋਨੋਂ ਹੀ ਸੁਚਾਰੂ ਢੰਗ ਨਾਲ ਸਹੀ ਬੈਲੈਂਸਡ ਚੱਲਦੇ ਰਹਿੰਦੇ ਆ। ਮਨੁੱਖ ਆਪਣੀ ਸੋਚ 'ਚ ਤਰਕ ਤੇ ਨਿਰਣੈਸ਼ੀਲਤਾ ਲਿਆਉਂਦਾ ਹੈ। ਜਿਹੜੇ ਫੈਸਲੇ ਹਫਤੇ ਦੇ ਬਾਕੀ ਦਿਨਾਂ 'ਚ ਲੈਣ 'ਚੋਂ ਅਸੀਂ ਹਿਚਕਚਾਉਂਦੇ ਹਾਂ, ਝਿਜਕਦੇ ਹਾਂ, ਉਹ ਬੁੱਧਵਾਰ ਵਾਲੇ ਦਿਨ ਸਾਡੇ ਕੋਲੋਂ ਛੇਤੀ ਨਿਰਣੇ ਲੈ ਹੋ ਜਾਂਦੇ ਆ। ਸਾਡੀ ਬੋਲ ਬਾਣੀ, ਸਾਡਾ ਸੰਚਾਰ ਸਾਫ਼ ਤੇ ਸਧਾਰਨ ਰਹਿੰਦਾ ਹੈ। ਸਾਡਾ ਮਨ ਬੁੱਧਵਾਰ ਵਾਲੇ ਦਿਨ ਸਿੱਖਣਾ ਚਾਹੁੰਦਾ ਹੈ, ਜਾਣਨਾ ਚਾਹੁੰਦਾ ਹੈ, ਅੱਗੇ ਵਧਣਾ ਚਾਹੁੰਦਾ ਹੈ। ਉਪਾਅ ਕਰ ਲੈਣਾ, ਤਾਂਬੇ ਦੇ ਲੋਟੇ 'ਚ ਪਾਣੀ ਭਰਨਾ, ਸਵੇਰੇ ਘਰ ਦੇ ਬਾਹਰ ਸੂਰਜ ਦੀ ਰੌਸ਼ਨੀ 'ਚ ਰੱਖ ਦੇਣਾ ਹੈ। ਇਹ ਬੁੱਧ ਤੱਤ ਨੂੰ ਮਜ਼ਬੂਤ ਕਰਦਾ ਹੈ। ਬਾਅਦ 'ਚ ਚੱਕਣਾ ਹੈ ਉਹਨੂੰ, ਥੋੜ੍ਹੀ ਦੇਰ ਬਾਅਦ ਗਮਲਿਆਂ 'ਚ ਪਾ ਦੇਣਾ ਹੈ। ਮਨ ਦੀ ਗੁੰਝਲਸ਼ੁਦਾ ਸੋਚ ਨੂੰ ਸਾਫ਼ ਕਰੇਗਾ, ਕਲੀਅਰ ਕਰੇਗਾ। ਵੀਰਵਾਰ ਵਾਲਾ ਦਿਨ ਆ ਗਿਆ, ਬ੍ਰਹਿਸਪਤੀ ਦੀ ਕਰੁਣਾ ਹੁੰਦੀ ਹੈ ਇਹਦੇ ਵਿੱਚ ਤੇ ਗਿਆਨ ਦੀ ਦਿਆਲਤਾ ਹੁੰਦੀ ਹੈ।
ਗੁਰੂ ਦੀ ਊਰਜਾ ਮਨ ਦੇ ਵਿੱਚ ਧੀਰਜ ਤੇ ਦਿਆਨਤਦਾਰੀ ਪੈਦਾ ਕਰਦੀ ਹੈ। ਚਿੱਤ ਦੇ ਵਿੱਚ ਸ਼ਾਂਤੀ ਦਾ ਵਾਸ ਹੁੰਦਾ ਹੈ। ਨੋਟ ਕਰੋ, ਵੀਰਵਾਰ ਵਾਲੇ ਦਿਨ ਇਦਾਂ ਦੀਆਂ ਹੀ ਫੀਲਿੰਗਸ ਹੁੰਦੀਆਂ, ਕਿਉਂਕਿ ਮਨ ਹੈ, ਮਨ ਨੇ ਬਦਲਣਾ ਹੈ, ਇੱਕੋ ਜਿਹੀ ਲੈਅ 'ਚ ਨਹੀਂ ਰਹਿਣਾ ਪੂਰਾ ਹਫ਼ਤਾ। ਹਰ ਦਿਨ ਦੀ ਆਪਣੀ ਅਲੱਗ ਐਨਰਜੀ ਹੈ ਤੇ ਉਹ ਐਨਰਜੀ ਤੁਹਾਡੇ ਤੇ ਇਸੇ ਤਰ੍ਹਾਂ ਹੀ ਅਸਰ ਅੰਦਾਜ਼ ਹੁੰਦੀ ਹੈ। ਵੀਰਵਾਰ ਵਾਲੇ ਦਿਨ ਮਨੁੱਖ ਨੂੰ ਗਿਆਨ ਗ੍ਰਹਿਣ ਕਰਨ ਦੀ ਸਮਰੱਥਾ ਵੱਧਦੀ ਹੈ। ਕੁਝ ਟੌਪਿਕ ਜਿਹੜੇ ਖਾਸ ਕਰਕੇ ਵਿਦਿਆਰਥੀ ਹੈ, ਕੋਈ ਚੀਜ਼ ਸਮਝ ਨਹੀਂ ਨਾ ਆਉਂਦੀ, ਜਿਹੜਾ ਵਿਸ਼ਾ, ਵੀਰਵਾਰ ਵਾਲੇ ਦਿਨ ਮੇਰੇ ਕਹਿਣ ਤੇ ਟਰਾਈ ਕਰਕੇ ਦੇਖੋ, ਤੁਹਾਨੂੰ ਝਟਪਟ ਯਾਦ ਹੋ ਜਾਏਗਾ। ਔਖੇ ਟੌਪਿਕ ਵੀਰਵਾਰ ਨੂੰ ਯਾਦ ਕਰੋ। ਚਿੰਤਾ ਘਟਦੀ ਹੈ, ਸੰਤੁਲਨ ਵੱਧਦਾ ਹੈ। ਇਹ ਦਿਨ ਮਨੁੱਖ ਨੂੰ ਅੰਦਰੋਂ ਮਜ਼ਬੂਤ ਕਰਦਾ ਹੈ। ਫਿਰ ਵੀ ਆਪਾਂ ਉਪਾਅ ਕਰ ਲੈਣਾ, ਕਿਸੇ ਵੀ ਬਜ਼ੁਰਗ ਜਾਂ ਗਰੀਬ ਨੂੰ ਛੋਲਿਆਂ ਦੀ ਦਾਲ ਜਾਂ ਫਿਰ ਵੇਸਣ ਦੇ ਸਕਦੇ ਹੋ ਤੁਸੀਂ, ਦਾਨ ਕਰ ਦਿਓ। ਇਹਦੇ ਨਾਲ ਬ੍ਰਹਿਸਪਤੀ ਤੱਤ ਮਜ਼ਬੂਤ ਹੋ ਜਾਣਾ ਤੇ ਮਨ ਦੇ ਵਿੱਚ ਸ਼ਾਂਤੀ ਬਣੀ ਰਹੇਗੀ। ਅਗਲਾ ਦਿਨ ਆ ਗਿਆ ਸ਼ੁੱਕਰਵਾਰ। ਇਹ ਸੁੰਦਰਤਾ ਦਾ ਪ੍ਰਤੀਕ ਹੈ, ਮ੍ਰਿਦੁਤਾ ਦੀ ਲਹਿਰ, ਮਤਲਬ ਇੱਕ ਨਾ ਕਹਿ ਲਓ ਜੀਵਨ ਭਰ ਦੀਆਂ ਲਗਜ਼ੂਰੀਅਸ ਚੀਜ਼ਾਂ ਦਾ ਪ੍ਰਤੀਕ ਹੈ। ਸ਼ੁੱਕਰ ਦੀ ਜਿਹੜੀ ਸੌਮਿਅਤਾ ਆ, ਇਹ ਸਾਡੇ ਮਨ ਦੇ ਵਿੱਚ ਪਿਆਰ ਭਰਦੀ ਹੈ, ਮਿਠਾਸ ਲਿਆਉਂਦੀ ਹੈ, ਸੁਹਿਰਦਤਾ ਪੈਦਾ ਕਰਦੀ ਹੈ। ਸ਼ੁੱਕਰ ਦਾ ਇੰਨਾ ਅਸਰ ਹੁੰਦਾ ਹੈ ਕਿ ਰਿਸ਼ਤਿਆਂ ਦੇ ਵਿੱਚ ਜਿਹੜੀ ਗਰਮੀ ਹੈ, ਨਿੱਘ ਹੈ ਤੇ ਘਰ ਦੇ ਵਿੱਚ ਨਿਮਰਤਾਈ ਹੈ, ਇਹ ਉੱਭਰਨੀ ਸ਼ੁਰੂ ਹੋ ਜਾਂਦੀ ਹੈ। ਮਨੁੱਖ ਸੁੰਦਰ ਚੀਜ਼ਾਂ ਵੱਲ ਅਟਰੈਕਟ ਹੁੰਦਾ। ਮੈਂ ਦੱਸਿਆ ਨਾ, ਦੁਨੀਆ ਭਰ ਦੀਆਂ ਖੂਬਸੂਰਤ ਚੀਜ਼ਾਂ ਸਾਨੂੰ ਸ਼ੁੱਕਰਵਾਰ ਵਾਲੇ ਦਿਨ ਅਟਰੈਕਟ ਰਹਿੰਦਾ। ਸਾਡਾ ਸੋਚ ਹੀ ਬੜੀ ਐਸਥੈਟਿਕ ਸੈਂਸ ਵਾਲੀ ਹੁੰਦੀ ਹੈ ਸ਼ੁੱਕਰਵਾਰ ਵਾਲੇ ਦਿਨ। ਕਿਸੇ ਚੀਜ਼ ਨੂੰ ਬਾਕੀ ਦਿਨ ਕਿਸੇ ਹੋਰ ਨਜ਼ਰੀਏ ਨਾਲ ਦੇਖੋਗੇ ਨਾ, ਸ਼ੁੱਕਰਵਾਰ ਨੂੰ ਉਹੀ ਚੀਜ਼ 'ਚ ਤੁਹਾਨੂੰ ਇੱਕ ਐਸਥੈਟਿਕ ਸੈਂਸ ਨਜ਼ਰ ਆਉਣੀ ਹੈ ਕਿ ਉਹਦੀ ਖੂਬਸੂਰਤੀ ਤਾਂ ਆਹ ਐਂਗਲ ਤੋਂ ਦੇਖਣੀ ਆਪਾਂ। ਸੋ ਘਰ ਦਾ ਮਾਹੌਲ ਹਲਕਾ ਤੇ ਸੁਗੰਧਮਈ ਰਹਿੰਦਾ ਹੈ। ਕੋਈ ਫਰੈਗਰੈਂਸ, ਕੋਈ ਔਰਾ ਇੱਦਾਂ ਦੀ ਘਰ ਦੀ ਬਣੀ ਰਹਿੰਦੀ ਹੈ ਕਿ ਇੱਕ ਖੁਸ਼ਬੂਦਾਰ ਮਾਹੌਲ ਬਣਿਆ ਰਹਿੰਦਾ ਹੈ। ਚਿੱਤ ਦੇ ਵਿੱਚ ਆਕਰਸ਼ਣ ਹੁੰਦਾ ਹੈ, ਤੁਸੀਂ ਸੋਹਣੇ ਲੱਗਣਾ ਚਾਹੁੰਦੇ ਹੁੰਦੇ ਹੋ ਤੇ ਸੰਜਮ ਵੀ ਨਾਲ ਬਣਿਆ ਰਹਿੰਦਾ। ਉਪਾਅ ਕਰ ਲੈਣਾ ਹੈ, ਸ਼ਾਮ ਹੁੰਦਿਆਂ ਘਰ ਦੇ ਵਿੱਚ ਦੇਸੀ ਘਿਓ ਦਾ ਦੀਵਾ ਬਾਲਣਾ ਤੇ ਉਹਨੂੰ ਮਿੱਟੀ ਦੀ ਪਲੇਟ 'ਚ ਰੱਖਣਾ ਉਸ ਦੀਵੇ ਨੂੰ, ਸਟੀਲ ਜਾਂ ਹੋਰ ਭਾਂਡੇ 'ਚ ਨਹੀਂ। ਇਹਦੇ ਨਾਲ ਸ਼ੁੱਕਰ ਦੀ ਊਰਜਾ ਸੰਤੁਲਿਤ ਹੁੰਦੀ ਹੈ, ਘਰ ਵਿੱਚ ਸੁੰਦਰਮਈ ਮਾਹੌਲ ਬਣਦਾ ਤੇ ਮਨ ਸ਼ਾਂਤ ਰਹਿੰਦਾ। ਜਿਨ੍ਹਾਂ ਘਰਾਂ 'ਚ ਕਲ੍ਹਾ ਕਲੇਸ਼ ਹੈ, ਸ਼ੁੱਕਰਵਾਰ ਇਹ ਕਰਕੇ ਦੇਖਿਓ, ਦੇਖਿਓ ਕਿੰਨਾ ਸਕੂਨ ਮਿਲਣਾ। ਹਫ਼ਤੇ ਦੇ ਸਾਰੇ ਦਿਨ ਇਹ ਸੱਤ ਉਪਾਅ ਕਰ ਸਕਦੇ ਹੋ ਬਿਨਾਂ ਝਿਜਕ। ਹਰੇਕ ਰਾਸ਼ੀ ਵਾਲੇ, ਕਿਸੇ ਵੀ ਰਾਸ਼ੀ ਦੇ ਹੋਵੋ, ਕਿਸੇ ਵੀ ਧਰਮ ਦੇ ਹੋਵੋ, ਕਰ ਸਕਦੇ ਹੋ। ਮੇਰੇ ਉਪਾਅ ਉਹ ਹੁੰਦੇ ਆ ਜਿਹੜੇ ਯੂਨੀਵਰਸਲ ਹੁੰਦੇ ਆ, ਕੋਈ ਵੀ ਕਰ ਸਕਦਾ। ਠੀਕ ਹੈ ਜੀ। ਤੁਸੀਂ ਸ਼ਨੀਵਾਰ ਨੂੰ ਕੀ ਕਰਨਾ ਹੈ? ਸ਼ਨੀਵਾਰ ਦੀ ਕਸੌਟੀ, ਸੱਚ ਤੇ ਪਹਿਰਾ, ਹਕੀਕਤ ਦਾ ਦਿਨ। ਸ਼ਨੀ ਦੀ ਊਰਜਾ ਮਨ ਨੂੰ ਹਕੀਕਤ ਦੇ ਨੇੜੇ ਲਿਜਾਂਦੀ ਹੈ। ਜਿਹੜੇ 6 ਦਿਨ ਭਰਮ ਭੁਲੇਖੇ ਪਏ ਹੁੰਦੇ ਨਾ ਇਮੈਜੀਨੇਟਿਵ ਕਾਲਪਨਿਕ ਸੰਸਾਰ 'ਚ, ਸ਼ਨੀ ਰਿਐਲਿਟੀ ਦਿਖਾਉਂਦਾ, ਸੱਚ ਇਹ ਆ, ਆਹ ਚੰਗਾ ਤੇ ਚੰਗਾ ਹੀ ਆ ਤੇ ਆਹ ਮਾੜਾ ਤੇ ਮਾੜਾ ਹੀ ਆ। ਚੰਗਾ ਚੰਗਾ ਕਿਉਂ ਆ, ਮਾੜਾ ਮਾੜਾ ਕਿਉਂ, ਉਹ ਸਾਰੇ ਪਰਦੇ ਜਿਹੜੇ ਨੇ ਸਾਈਡ ਤੇ ਕਰਟਨ ਕਰ ਦਿੰਦਾ।
ਕਿ ਆਹ ਦੇਖ, ਆਹ ਸੱਚ ਹੈ, ਪਰ ਤਾਂ ਥੱਲੇ ਲੁਕਿਆ ਸੱਚ। ਸਾਰੀ ਜ਼ਿੰਮੇਵਾਰੀ ਦਿਮਾਗ ਦੇ ਭਾਰ ਵਾਂਗ ਮਹਿਸੂਸ ਹੁੰਦੀ ਰਹਿੰਦੀ ਕਿ ਮੇਰੀ ਜ਼ਿੰਮੇਵਾਰੀ ਆ, ਮੈਂ ਕਰਾਂ ਤਾਂ ਕਿੱਦਾਂ ਕਰਾਂ। ਇੱਕ ਬੋਝ ਲੱਗ ਰਿਹਾ ਹੁੰਦਾ ਦਿਮਾਗ 'ਤੇ ਸ਼ਨੀਵਾਰ ਵਾਲੇ ਦਿਨ। ਮਨੁੱਖ ਆਪਣੇ ਕਰਮਾਂ ਦੀ ਸਮੀਖਿਆ ਕਰਨ 'ਤੇ ਫਿਰ ਮਜਬੂਰ ਹੋ ਜਾਂਦਾ ਕਿ ਮੈਂ ਕਿਹੜੇ ਕਰਮ ਕਰ ਲਏ ਜੋ ਮੇਰੇ ਅੱਜ ਇਹ ਹਾਲਾਤ ਆ। ਸ਼ਨੀਵਾਰ ਵਾਲੇ ਦਿਨ ਦੀ ਫੀਲਿੰਗ ਹੀ ਇਹ ਹੁੰਦੀ ਹੈ ਸਾਰਿਆਂ 'ਤੇ। ਚਿੱਤ ਦੇ ਵਿੱਚ ਭਾਰੀਪਨ ਰਹਿਣਾ, ਸੋਚਾਂ ਦੇ ਵਿੱਚ ਬੜੇ ਤੁਸੀਂ ਸੀਰੀਅਸਨੈਸ ਲੈ ਜਾਣੀ, ਗੰਭੀਰਤਾ ਦਾ ਲੈਵਲ ਬਹੁਤ ਹਾਈ ਹੋ ਜਾਂਦਾ, ਗੰਭੀਰਤਾ ਪੀਕ 'ਤੇ ਹੁੰਦੀ ਹੈ। ਸੋ ਇਹ ਦਿਨ ਅੰਦਰੂਨੀ ਮਜ਼ਬੂਤੀ ਦੀ ਅਜਮਾਇਸ਼ ਦਾ ਦਿਨ ਹੈ, ਪਰਖ ਦਾ ਦਿਨ ਹੈ। ਉਪਾਅ ਕਰ ਲਓ, ਕਾਲੇ ਤਿਲ ਲਓ ਮੁੱਠੀ 'ਚ, ਆਪਣੇ ਸਿਰ ਤੋਂ 3 ਵਾਰੀ ਐਂਟੀ ਕਲੋਕਵਾਈਜ਼ ਘੁਮਾਓ ਤੇ ਚਿੜੀਆਂ ਨੂੰ, ਜਨੌਰਾਂ ਨੂੰ ਪਾਣੀ ਦੇ ਕੋਲ ਖਾਣ ਨੂੰ ਰੱਖ ਦਿਓ, ਦਾਣਿਆਂ ਵਾਂਗੂ ਛਿੜਕ ਦੇਣਾ। ਐਦਾਂ ਹੀ ਮੁੱਠ ਘੁਮਾ ਕੇ ਐਦਾਂ ਹੀ ਮੁੱਠ ਖਿਲਾਰ ਦੇਣੀ ਹੈ, ਅੰਦਰ ਨਹੀਂ ਲਿਜਾਣੀ, ਜਿੱਥੇ ਵੀ ਖੜ੍ਹੇ ਹੋ ਨਾਲ ਦਰਖਤਾਂ ਕੋਲ ਸਿੱਟ ਦਿਓ। ਇਹਦੇ ਨਾਲ ਸ਼ਨੀ ਦਾ ਦਬਾਅ ਹਲਕਾ ਹੋ ਜਾਏਗਾ, ਮਨ ਸ਼ਾਂਤ ਹੋ ਜਾਏਗਾ ਤੇ ਘਰ ਦੇ ਵਿੱਚ ਜੋ ਵੀ ਰੁਕਾਵਟਾਂ ਨੇ ਉਹ ਠੀਕ ਹੋ ਜਾਣਗੀਆਂ। ਅੱਗੇ ਆਇਆ ਐਤਵਾਰ, ਸੂਰਜ ਦਾ ਤੇਜ਼ ਤੇ ਆਤਮ ਬਲ ਵਾਲਾ ਦਿਨ। ਸੂਰਜ ਦੀ ਸ਼ਕਤੀ ਸਾਡੇ ਮਨ ਨੂੰ ਆਤਮ ਵਿਸ਼ਵਾਸ ਨਾਲ ਭਰ ਦਿੰਦੀ ਹੈ। ਸੰਡੇ ਸਦਾਬਹਾਰ। ਮਨੁੱਖ ਅੰਦਰੋਂ ਮਜ਼ਬੂਤ ਹੁੰਦਾ ਹੈ, ਨਵੀਂ ਸ਼ੁਰੂਆਤ ਲਈ ਤਿਆਰ ਰਹਿੰਦਾ ਹੈ, ਸੋਚ ਦੇ ਵਿੱਚ ਚਮਕ ਰਹਿੰਦੀ ਹੈ, ਸਰੀਰ ਦੇ ਵਿੱਚ ਜੋਸ਼ ਜਾਗਿਆ ਹੁੰਦਾ। ਐਤਵਾਰ ਐਨਰਜੈਟਿਕ ਫੀਲ ਕਰਦੇ ਹੋ ਉਹ ਆਪਾਂ 5 ਬਾਕੀ ਦਿਨਾਂ ਦੇ ਬਨਿਸਬਤ। ਮਨੁੱਖ ਯੋਜਨਾ ਬਣਾਉਂਦਾ, ਰਣਨੀਤੀ ਤਿਆਰ ਕਰਦਾ ਤੇ ਅੱਗੇ ਵਧਣ ਲਈ ਗੰਭੀਰ ਹੁੰਦਾ। ਜੋ ਵੀ ਪਰਿਵਾਰ ਬੈਠਦਾ, ਕੋਈ ਡਿਸਕਸ਼ਨ ਕਰਦੇ ਹੋ ਨਾ ਕਿਸੇ ਨਵੇਂ ਫਿਊਚਰ ਪਲਾਨਿੰਗ ਦੀ, ਤਾਂ ਤੁਸੀਂ ਐਤਵਾਰ ਨੂੰ ਕਰ ਸਕਦੇ ਹੋ। ਸਾਡੇ ਦਿਮਾਗ ਦੀ ਬਣਤਰ ਉਸ ਦਿਨ ਦੀ ਔਰਾ ਇੰਨੀ ਜ਼ਿਆਦਾ ਪੋਜ਼ੀਟਿਵ ਹੁੰਦੀ ਹੈ। ਸੋ ਜਿਹੜੇ ਕੰਮ 6 ਦਿਨ ਦੱਬ ਕੇ ਰੱਖੇ ਆ, ਨਹੀਂ ਹੋ ਰਹੇ ਸੀ, ਨਾ ਡਿਸਕਸ ਕਰੋ, ਐਤਵਾਰ ਨੂੰ ਡਿਸਕਸ ਕਰਕੇ ਦੇਖੋ, ਰਸਤੇ ਲੱਭਣਗੇ, ਤੁਸੀਂ ਅੱਗੇ ਵਧੋਗੇ। ਅੰਦਰੋਂ ਇਹ ਦਿਨ ਉਮੀਦ ਦੇ ਨਵੇਂ ਦਰਵਾਜ਼ੇ ਖੋਲ੍ਹਦਾ ਹੈ। ਸੋ ਉਪਾਅ ਕਰ ਲੈਣਾ, ਸਵੇਰੇ ਜਦੋਂ ਉਗਦਾ ਸੂਰਜ ਆ ਉਹਨੂੰ ਜਲ ਅਰਪਣ ਕਰ ਦਿਓ। ਇਹ ਤੁਹਾਡੇ ਸੂਰਜ ਤੱਤ ਨੂੰ ਮਜ਼ਬੂਤ ਕਰੇਗਾ ਤੇ ਮਨ 'ਚ ਚਮਕ, ਸਾਹਸ ਤੇ ਫੈਸਲੇ ਦੀ ਤਾਕਤ ਲਿਆਏਗਾ। ਇਹ 7 ਦਿਨਾਂ ਦੀ ਊਰਜਾ ਕਦੇ ਵੀ ਇੱਕੋ ਜਿਹੀ ਨਹੀਂ ਰਹਿੰਦੀ, ਇਹ ਮੰਨ ਕੇ ਚੱਲਿਆ ਕਰੋ, ਕਿਉਂਕਿ ਮਨੁੱਖੀ ਮਨ ਹਰ ਦਿਨ ਆਪਣੇ ਵਾਤਾਵਰਣ, ਗਤੀ ਤੇ ਸਮੇਂ ਅਨੁਸਾਰ ਰੰਗ ਬਦਲਦਾ ਰਹਿੰਦਾ ਹੈ। ਜੇ ਅਸੀਂ ਇਹ ਊਰਜਾ ਚੱਕਰ ਸਮਝ ਲਿਆ 7 ਦਿਨਾਂ ਦਾ, ਤਾਂ ਜੀਵਨ ਦੇ ਬਹੁਤ ਸਾਰੇ ਭਾਵੁਕ ਤੇ ਮਾਨਸਿਕ ਭਾਰ ਹੌਲੇ ਹੋ ਜਾਣਗੇ। ਹੁਣ ਇਹ ਨਹੀਂ ਸੋਚਣਾ ਕਿ ਸੋਮਵਾਰ ਮੈਂ ਉਦਾਸ ਕਿਉਂ ਸੀ, ਮੰਗਲਵਾਰ ਮੈਂ ਐਕਟਿਵ ਕਿਉਂ ਸੀ, ਐਤਵਾਰ ਮੈਂ ਫੈਸਲੇ ਲੈਣ ਦੇ ਕਾਬਿਲ ਕਿੱਦਾਂ ਬਣ ਗਈ, ਕਿਹੜਾ ਕੌਤਕ ਵਰਤਿਆ। 7 ਦਿਨਾਂ ਦੀ ਐਨਰਜੀ ਨੂੰ ਸਮਝ ਲਓ, ਤੁਹਾਨੂੰ ਉਦਾਸ ਹੋਣ ਦੀ ਲੋੜ ਹੀ ਨਹੀਂ ਹੈ। ਫਿਰ ਤੁਹਾਨੂੰ ਪਤਾ ਵੀ ਅੱਜ ਆ ਦਿਨ ਆ ਤੇ ਦਿਨ ਦਾ ਅਸਰ ਆ। ਮੇਰਾ ਦੱਸਿਆ ਉਪਾਅ ਕਰ ਲਓ, ਕਿਉਂਕਿ ਵੈਦਿਕ ਉਪਾਅ ਨੇ, ਕਾਰਗਰ ਨੇ, ਅਸਰਕਾਰਕ ਨੇ। ਤੁਸੀਂ ਮੁੜ ਕੇ ਪੂਰੇ ਜੋਸ਼ ਨਾਲ ਖੜ੍ਹੇ ਹੋ ਜਾਣਾ, ਢੇਰੀ ਨਹੀਂ ਢਾਓਗੇ। ਸੋ ਜੇ ਅਸੀਂ ਇਹ 7 ਦਿਨਾਂ ਦੀ ਊਰਜਾ ਚੱਕਰ ਸਮਝ ਲਈ ਤਾਂ ਜ਼ਿੰਦਗੀ ਦੇ ਬਹੁਤ ਸਾਰੇ ਮਾਨਸਿਕ ਭਾਰ, ਬੋਝ ਹਲਕੇ ਹੋ ਜਾਣੇ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਲਈ ਹਫਤੇ ਦਾ ਤੁਹਾਨੂੰ ਲੱਗਦਾ ਹੁੰਦਾ ਵੀ ਕਿਹੜਾ ਦਿਨ ਤੁਹਾਡੀ ਊਰਜਾ ਨੂੰ ਅੰਦਰੋਂ ਹੀ ਕੱਢ ਕੇ ਲੈ ਗਿਆ, ਜਾਂ ਤੁਸੀਂ ਇੱਕ ਦਿਨ ਬਹੁਤ ਹੀ ਐਨਰਜੈਟਿਕ ਹੋ। ਸਭ ਤੋਂ ਭਾਰੀ ਊਰਜਾ ਜਾਂ ਸਭ ਤੋਂ ਹਲਕੀ ਊਰਜਾ ਕਿਹੜੇ ਦਿਨ ਰਹਿੰਦੀ ਹੈ? ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਥੋੜ੍ਹੇ ਕਮੈਂਟ ਹੁੰਦੇ ਆ, ਫਿਰ ਮੈਂ ਜਵਾਬ ਦਿੰਦੀ ਹਾਂ, ਥੋੜ੍ਹੀ ਰੌਣਕ ਲੱਗੀ ਰਹਿੰਦੀ ਹੈ ਚੈਨਲ ਦੇ ਉੱਤੇ। ਤੇ ਜੇ ਖਾਮੋਸ਼ ਰਹਿੰਦੇ ਹੋ ਤਾਂ ਫਿਰ ਉਹ ਕਬਰਸਤਾਨ ਵਰਗੀ ਚੁੱਪ ਛਾਈ ਰਹਿੰਦੀ ਹੈ, ਆਨੰਦ ਨਹੀਂ ਆਉਂਦਾ। ਸੋ ਮੇਰਾ ਸਾਥ ਦਿਓ। ਜੇ ਵੀਡੀਓ ਦਾ ਕਨਸੈਪਟ ਤੁਹਾਨੂੰ ਜਾਣਕਾਰੀ ਭਰਪੂਰ ਲੱਗਾ ਆ ਤਾਂ ਇਸ ਵੀਡੀਓ ਨੂੰ ਲਾਈਕ ਕਰ ਦਿਓ, ਕੋਈ ਹਰਜ ਨਹੀਂ, ਸਾਂਝੀ ਕਰ ਦਿਓ, ਸ਼ੇਅਰ ਕਰ ਦਿਓ, ਆਪਣੀ ਰਾਏ ਕਮੈਂਟ 'ਚ ਜ਼ਰੂਰ ਦਿਓ। ਜੇ ਖੇਚਲ ਕਰ ਸਕੋ ਤਾਂ ਪਲੀਜ਼ ਮੇਰੇ ਚੈਨਲ Dr 13 Kaur ਨੂੰ ਸਬਸਕ੍ਰਾਈਬ ਕਰਕੇ ਹਾਈਪ ਦਾ ਆਪਸ਼ਨ ਦਬਾ ਦਿਓ। ਕੀ ਕੋਈ ਹਰਜ ਹੈ ਇਹਨਾਂ ਗੱਲਾਂ ਨੂੰ ਕਰਨ ਦਾ? ਤੁਹਾਡਾ ਕੋਈ ਮੁੱਲ ਲੱਗਦਾ? ਤੁਹਾਡੇ ਕੋਈ ਪੈਸੇ ਕੱਟੇ ਜਾਂਦੇ ਆ? ਨਹੀਂ ਨਾ। ਸੋ ਮੇਰੀ ਮਿਹਨਤ ਆ, ਫਿਰ ਮੈਂ ਹੋਰ ਐਨਰਜੈਟਿਕ ਹੋ ਕੇ ਤੁਹਾਡੇ ਲਈ ਨਵੇਂ ਵਿਸ਼ੇ ਲੱਭਦੀ ਹਾਂ। ਮਿਲਾਂਗੇ ਕੱਲ੍ਹ, ਟਿਲ then bye bye. ਆਪਣਾ ਬਹੁਤ ਸਾਰਾ ਖਿਆਲ ਰੱਖਿਆ ਕਰੋ।